ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਜਿਹੜਾ ਆਪਾਂ ਪਿਛਲੀ ਇੱਕ ਦੋ ਵੀਡੀਓ 'ਚ ਤੁਹਾਨੂੰ ਤੁਹਾਡੇ ਨਾਲ ਜਿਹੜਾ ਜ਼ਿਕਰ ਕੀਤਾ ਸੀ ਵੀ ਸੱਠ ਸੱਤਰ ਦਿਨ ਤੇ ਇੱਕ ਵਾਰ ਜਿਹੜੀ ਨਾਈਟ੍ਰੋਜਨ ਤੇ ਫਾਸਫੋਰਸ ਤੱਤ ਆਪਾਂ ਨੂੰ ਦੇਣਾ ਕਿਉਂ ਜ਼ਰੂਰੀ ਹੁੰਦਾ ਹੈ, ਉਹਦਾ ਅੱਜ ਆਪਾਂ ਤੁਹਾਨੂੰ ਲਾਈਵ ਦਿਖਾਉਣੇ ਆ ਕੀ ਦਿੱਕਤ ਆ ਰਹੀ ਹੈ ਕਣਕ ਦੇ ਵਿੱਚ ਤਿੰਨ ਸੌ ਸਤਾਈ ਦੇ ਵਿੱਚ। ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਤੁਸੀਂ ਵੀਡੀਓ ਫੇਸਬੁੱਕ ਤੇ ਦੇਖ ਰਹੇ ਤਾਂ ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰੋ, ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਹੋਰ ਵੀਰ ਤੱਕ ਜਾਣਕਾਰੀ ਪਹੁੰਚ ਜਾਵੇ ਤੇ ਹਰ ਇੱਕ ਵੀਰ ਦਾ ਜਿਹੜਾ ਕਿਸੇ ਕਾਰਨ ਵੀ ਜਿਹੜਾ ਕਣਕ ਦਾ ਝਾੜ ਨਾ ਘਟੇ। ਤਾਂ ਹੁਣ ਆਪਾਂ ਕਿਸਾਨ ਭਰਾਵੋ ਗੱਲ ਕਰਦੇ ਹਾਂ ਫਾਸਫੋਰ ਤੱਤ ਦੀ। ਕਿਸਾਨ ਵੀਰੋ, ਜਿਹੜਾ ਫਾਸਫੋਰ ਤੱਤ ਜਿਹਨੂੰ ਆਪਾਂ ਡੀ ਏ ਪੀ ਜਾਂ ਡਾਈ ਕਹਿ ਦਿੰਦੇ ਹਾਂ, ਇਹਦੀ ਜੇਕਰ ਆਪਣੇ ਖੇਤ ਦੇ ਵਿੱਚ ਘਾਟ ਹੋਵੇ ਤਾਂ ਜਿਹੜੀ ਆਪਣੀ ਕਣਕ ਆ ਉਹਦਾ ਫਟਾਰਾ ਜਿਹੜਾ ਘੱਟ ਦੇਖਣ ਨੂੰ ਮਿਲੂਗਾ, ਉਹਦੀ ਗਰੋਥ ਘੱਟ ਹੁੰਦੀ ਆ। ਅਤੇ ਆਪਾਂ ਨੂੰ ਪਤਾ ਕਿ ਜਿਹੜੀ ਕਣਕ ਦੀ ਗਰੋਥ ਘੱਟ ਹੋਊਗੀ ਜਾਂ ਫਿਰ ਆਪਾਂ ਕਹੀਏ ਉਹਦਾ ਫਟਾਰਾ ਘੱਟ ਹੋਵੇਗਾ ਕਣਕ ਦਾ, ਅਤੇ ਉਹ ਹਮੇਸ਼ਾ ਜਿਹੜੇ ਝਾੜ 'ਤੇ ਜਾ ਕੇ ਮਰਦੀ ਮਰਦੀ ਹੈ, ਝਾੜ ਉਹਦਾ ਘਟਣਾ ਹੀ ਘਟਣਾ, ਇਹ ਆਪਾਂ ਨੂੰ ਦੇਖਣ ਦੇ ਵਿੱਚ ਮਿਲਿਆ। ਅਤੇ ਪਿਛਲੇ ਵੀਡੀਓ 'ਚ ਵੀ ਆਪਾਂ ਇੱਕ ਦੋ ਵੀਡੀਓ ਜ਼ਿਕਰ ਕੀਤਾ ਸੀ ਵੀ ਸੱਠ ਸੱਤਰ ਦਿਨ 'ਤੇ ਇੱਕ ਵਾਰ ਜਿਹੜੀ ਆਪਾਂ ਡੀ ਏ ਪੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਖੇਤ ਦੇ ਵਿੱਚ ਦੇਣਾ ਜ਼ਰੂਰੀ ਹੁੰਦਾ ਹੈ ਤਾਂ ਕਿ ਜਿਹੜੀ ਆਪਣੇ ਖੇਤ ਦੇ ਵਿੱਚ ਫਾਸਫੋਰ ਤੱਤ ਦੀ ਘਾਟ ਨਾ ਆਵੇ। ਤਾਂ ਲੋੜ ਮੁਤਾਬਕ ਆਪਾਂ ਨੂੰ ਜ਼ਰੂਰ ਦੇਣਾ ਤੇ ਤਾਂ ਕਿ ਜਿਹੜੀ ਆਪਣੀ ਕਣਕ ਚੰਗਾ ਫਟਾਰਾ ਕੀਤੀ ਜਾਵੇ। ਤਾਂ ਹੁਣ ਕਿਸਾਨ ਭਰਾਵੋ, ਆਪਾਂ ਜਿਹੜੀ dbw ਤਿੰਨ ਸੌ ਸਤਾਈ ਦੇ ਵਿੱਚ ਜਿਹੜੀ ਦਿੱਕਤ ਦੇਖਣ ਨੂੰ ਕੀ ਆ ਰਹੀ ਆ, ਆਹ ਤੁਸੀਂ ਦੇਖ ਸਕਦੇ ਜੇ ਕਿ ਹੁਣ ਜਿਹੜੀ ਇਹਦੇ ਵਿੱਚ ਨਾ ਫਾਸਫੋਰ ਤੱਤ ਯਾਨੀ ਕਿ ਫਾਸਫੋਰ ਤੱਤ ਡੀ ਏ ਪੀ ਦੀ ਜਿਹੜੀ ਘਾਟ ਸ਼ੋਅ ਕਰ ਰਹੀ ਹੈ। ਹਾਲਾਂਕਿ ਆਹ ਦੇਖੋ, ਇਸ ਬੂਟੇ ਦੇ ਵਿੱਚ ਜਿਹੜੀ ਫਾਸਫੋਰ ਤੱਤ ਦੀ ਜਿਹੜੀ ਘਾਟ ਆ ਉਹ ਥੋੜ੍ਹੀ ਨਜ਼ਰ ਆ ਰਹੀ ਆ, ਅਤੇ ਇੱਧਰ ਜਿਹੜੇ ਬੂਟੇ ਦੇ ਵਿੱਚ ਜ਼ਿਆਦਾ ਆ ਰਹੀ ਹੈ। ਅਤੇ ਇਹਦੇ 'ਤੇ ਵੇਖੋ ਫਟਾਰੇ ਦਾ ਕਿੰਨਾ ਫਰਕ ਹੈ, ਇੱਥੇ ਫਟਾਰਾ ਘੱਟ ਆ, ਇੱਧਰ ਦੇਖੋ ਕਣਕ ਕਿੰਨਾ ਜ਼ਿਆਦਾ ਫਟਾਰਾ ਕਰ ਰਹੀ ਆ। ਦੇਖੋ ਆਹ ਸੱਤ ਤੋਂ ਅੱਠ ਸ਼ਾਖਾਵਾਂ ਬਣ ਚੁੱਕੀਆਂ ਅਤੇ ਸੱਤ ਤੋਂ ਅੱਠ ਹੀ ਜਿਹੜੇ ਹੋਰ ਜਿਹੜੇ ਟਿੱਲਰ ਏ, ਸ਼ਾਖਾਵਾਂ ਜਿਹੜੀਆਂ ਨਵੀਆਂ ਫਟਾਰਾ ਕਰ ਰਹੀ ਆ। ਅਤੇ ਇਹਦੇ ਇੱਥੇ ਆਣ ਕੇ ਕਿਉਂਕਿ ਫਟਾਰਾ ਜਿਹੜੀ ਕਣਕ ਤੋਂ ਆਪਾਂ ਕਰਾਉਣਾ, ਉਹਨੂੰ ਆਪਾਂ ਨੂੰ ਫਿਰ ਵਾਚ ਕਰਨਾ ਪੈਂਦਾ ਵੀ ਉਹਦੇ ਵਿੱਚ ਕਿਸੇ ਚੀਜ਼ ਦੀ ਘਾਟ ਨਹੀਂ ਆ ਰਹੀ, ਕਿਉਂਕਿ ਇੱਥੇ ਆਪਣੀ ਅਣਗਹਿਲੀ ਕੀ ਹੁੰਦੀ ਕਿਸਾਨ ਵੀਰਾਂ ਦੇ, ਵੈਸੇ ਆਪਾਂ ਕਹਿ ਸਕਦੇ ਹਾਂ ਕਿ ਆਪਾਂ ਕਿਉਂਕਿ ਡੀ ਏ ਪੀ ਪਹਿਲਾਂ ਜ਼ਮੀਨ ਦੇ ਵਿੱਚ ਪਾਈ ਹੁੰਦੀ ਆ, ਉਹਦੇ ਕਰਕੇ ਜ਼ਿਆਦਾਤਰ ਕਿਸਾਨ ਵੀਰ ਇਸ ਚੀਜ਼ 'ਤੇ ਗੌਰ ਹੀ ਨਹੀਂ ਕਰਦੇ ਕਿ ਕਿਉਂਕਿ ਆਪਾਂ ਡੀ ਏ ਪੀ 'ਤੇ ਪਾਈ ਆ ਅਤੇ ਇਸ ਬਾਰੇ ਜ਼ਿਆਦਾ ਸੋਚਦੇ ਨਹੀਂ ਕਿ ਡੀ ਏ ਪੀ ਆਪਾਂ ਪਾਈ ਆ। ਪਰ ਜਦੋਂ ਆਪਣੀ ਕਣਕ ਚੰਗੀ ਗਰੋਥ ਕਰਦੀ, ਚੰਗਾ ਫਟਾਰਾ ਕਰਦੀ ਆ ਜਾਂ ਫਿਰ ਫਟਾਰਾ ਘੱਟ ਕਰ ਰਹੀ ਹੁੰਦੀ ਆ, ਫਿਰ ਆਪਾਂ ਨੂੰ ਇਹਨਾਂ ਚੀਜ਼ਾਂ ਦੇ ਵਾਚ ਕਰਨਾ ਚਾਹੀਦਾ। ਨਿਰਾ ਇਹ ਨਹੀਂ ਆਪਾਂ ਆਖਣਾ ਕਿ ਹੁਣ ਫਟਾਰੇ ਵਾਲੀ ਸਪਰੇਅ ਕਿਹੜੀ ਕਰ ਦਈਏ। ਤਾਂ ਕਿਸਾਨਾਂ ਨੂੰ ਪਹਿਲਾਂ ਆਪਾਂ ਨੂੰ ਲੱਛਣ ਵੀ ਵੇਖਣੇ ਚਾਹੀਦੇ ਕਿ ਕਿਸ ਕਾਰਨ ਆਪਣੀ ਕਣਕ ਜਿਹੜੀ ਫਟਾਰਾ ਨਹੀਂ ਕਰ ਰਹੀ, ਪੀਲੀ ਆ, ਉਹਦੇ ਵਿੱਚ ਨਾਈਟ੍ਰੋਜਨ ਦੀ ਘਾਟ ਆ, ਸਲਫਰ ਦੀ ਘਾਟ ਆ, ਮੈਗਨੀਜ਼ ਜਾਂ ਮੈਗਨੀਸ਼ੀਅਮ, ਜ਼ਿੰਕ ਜਾਂ ਫਿਰ ਫਾਸਫੋਰ ਤੱਤ ਦੀ। ਕਿਉਂਕਿ ਜਿਹੜੇ ਤੱਤ ਦੀ ਘਾਟ ਹੋਊਗੀ, ਜੇਕਰ ਆਪਾਂ ਉਹ ਪੂਰਾ ਕਰਾਂਗੇ, ਦੂਜੇ ਤੱਤ ਜਿਹੜੇ ਆਪਣੇ ਆਪ ਹੀ ਜਿਹੜੀ ਫਸ ਜ਼ਮੀਨ ਦੇ ਵਿੱਚੋਂ ਜਿਹੜੀ ਆਪਣੀ ਕਣਕ ਲੈ ਲੈਂਦੀ ਆ।
ਜੇਕਰ ਕਿਸੇ ਵੀ ਇੱਕ ਤੱਤ ਦੀ ਘਾਟ ਆ ਜਾਂਦੀ ਆ ਤਾਂ ਦੂਜੇ ਤੱਤ ਚਾਹੇ ਆਪਾਂ ਜਿੰਨੇ ਮਰਜ਼ੀ ਜ਼ਮੀਨ ਦੇ ਵਿੱਚ ਪਾਈ ਜਾਈਏ, ਉਹਨਾਂ ਤੱਤਾਂ ਦੇ ਨਾਲ ਜਿਹੜੀ ਇਸ ਚੀਜ਼ ਦੀ ਪੂਰਤੀ ਨਹੀਂ ਹੁੰਦੀ, ਕਿਉਂਕਿ ਹਰ ਇੱਕ ਜਿਹੜਾ ਤੱਤ ਹੈ ਉਹ ਬੈਲੈਂਸ ਰੂਪ 'ਚ ਮਿਲਦਾ ਰਹੇ ਤਾਂ ਹੀ ਜਿਹੜੀ ਆਪਣੀ ਕਣਕ ਚੰਗਾ ਫਟਾਰਾ ਕਰਦੀ ਆ ਅਤੇ ਅੱਗੇ ਜਾ ਕੇ ਆਪਾਂ ਨੂੰ ਉਹਦਾ ਚੰਗਾ ਝਾੜ ਦੇਖਣ ਨੂੰ ਮਿਲਦਾ। ਹੁਣ ਜਿਵੇਂ ਇਹਦੇ ਵਿੱਚ ਦੇਖ ਰਿਹਾ ਕਿ ਤੁਹਾਨੂੰ ਬੈਂਗਣੀ ਜਿਹੇ ਕਲਰ ਦੇ, ਆਪਾਂ ਇਹਨੂੰ ਲਾਲ ਜਿਹੇ ਵੀ ਕਹਿ ਸਕਦੇ ਹਾਂ, ਹਲਕੇ ਲਾਲ ਜਿਹੇ ਜਾਂ ਬੈਂਗਣੀ ਕਲਰ ਦੇ ਆਪਾਂ ਇੱਕ ਸ਼ਾਖਾਵਾਂ ਦੇ ਉੱਪਰ, ਕਿਉਂਕਿ ਇਹ ਹਲਕੀ ਹੈ ਜੇ ਘਾਟ ਸ਼ੋਅ ਕਰ ਰਹੀ ਆ, ਥੋੜ੍ਹੀ ਘਾਟ ਆ ਰਹੀ ਹੈ ਇਹਦੇ 'ਤੇ। ਜੇਕਰ ਫਾਸਫੋਰਸ ਦੀ ਜ਼ਿਆਦਾ ਘਾਟ ਆਵੇਗੀ ਤਾਂ ਫਿਰ ਇਹ ਇਸ ਤੋਂ ਬਾਅਦ ਜਿਹੜੀ ਇਹ ਪੱਤਿਆਂ ਦੇ ਉੱਪਰ ਵੀ ਸ਼ੋਅ ਹੋ ਜੂ। ਜਿਹੜੇ ਪੱਤੇ ਆਪਣੇ ਜਿਵੇਂ ਬਰਸੀਮ ਦੇ ਹੁੰਦੇ, ਚਟਾਲੇ ਦੇ ਜਿਹਨੂੰ ਆਪਾਂ ਕਹਿ ਦਿੰਦੇ, ਲਾਲ ਲਾਲ ਪੱਤੇ ਹੋ ਜਾਂਦੇ ਆ। ਜੇਕਰ ਜ਼ਿਆਦਾ ਘਾਟ ਆਵੇ ਤਾਂ ਉੱਦਾਂ ਉਹ ਆਪਣੀ ਜਿਹੜੀ ਸ਼ੋਅ ਜ਼ਿਆਦਾ ਕਰਦੀ ਆ, ਅਤੇ ਜਦੋਂ ਹਲਕੀ ਥੋੜ੍ਹੀ ਘਾਟ ਹੁੰਦੀ ਆ ਉਦੋਂ ਆਪਣੇ ਤਣਿਆਂ ਦੇ ਉੱਪਰ ਰਹਿੰਦੀ। ਇਸ ਤੋਂ ਬਾਅਦ ਜਿਹੜੀ ਜੇਕਰ ਜ਼ਿਆਦਾ ਆਈ ਆਜੂ ਘਾਟ ਇਹਦੇ ਉੱਤੇ ਫਾਸਫੋਰਸ ਦੀ, ਤਾਂ ਇਹ ਪੱਤਿਆਂ ਦੇ ਵਿੱਚ ਸ਼ਿਫਟ ਹੋ ਜਾਂਦੀ ਹੈ ਅਤੇ ਫਿਰ ਜਿਹੜੀ ਉਹ ਕਣਕਾਂ ਹਮੇਸ਼ਾ ਹੀ ਫਟਾਰਾ ਘੱਟ ਕਰਦੀਆਂ ਜਾਂ ਫਿਰ ਫਟਾਰਾ ਉੱਥੇ ਰੁਕ ਜਾਂਦਾ ਜੇਕਰ ਜ਼ਿਆਦਾ ਘਾਟ ਆ ਜਾਂਦੀ। ਤੇ ਇਸ ਲਈ ਆਪਾਂ ਕਿਹਾ ਸੀ ਵੀ ਸੱਠ ਸੱਤਰ ਦਿਨ 'ਤੇ ਇੱਕ ਇੱਕ ਵਾਰ ਚਾਹੇ ਤੁਹਾਡੇ ਖੇਤ ਦੇ ਵਿੱਚ ਫਾਸਫੋਰਸ ਦੀ ਘਾਟ ਆਵੇ, ਚਾਹੇ ਤੁਹਾਨੂੰ ਲੱਛਣ ਦਿਖਾਈ ਨਾ ਦੇਣ, ਤੇ ਇੱਕ ਵਾਰ ਡੀ ਏ ਪੀ ਫਾਸਫੋਰ ਤੱਤ ਕਿਸੇ ਰੂਪ ਵਿੱਚ ਤੁਸੀਂ ਜ਼ਰੂਰ ਦਿਓ। ਤਾਂ ਹੁਣ ਇੱਥੇ ਗੱਲ ਆ ਜਾਂਦੀ ਕਿ ਹੁਣ ਇਹਦੀ ਘਾਟ ਕਿਵੇਂ ਪੂਰੀ ਕੀਤੀ ਜਾਵੇ। ਤਾਂ ਹੁਣ ਇੱਥੇ ਵੈਸੇ ਤਾਂ ਡੀ ਏ ਪੀ ਮਾਰਕੀਟ ਦੇ ਵਿੱਚ ਅੱਗੇ ਕਿਸਾਨ ਵੀਰਾਂ ਨੂੰ ਬਹੁਤ ਘੱਟ ਮਿਲ ਰਹੀ ਆ। ਤਾਂ ਹੁਣ ਇੱਥੇ ਆਪਾਂ ਛਿੱਟਾ ਨਹੀਂ ਮਾਰਨਾ। ਹੁਣ ਇੱਥੇ ਛਿੱਟਾ ਕਿਉਂ ਨਹੀਂ ਮਾਰਨਾ? ਕਿਉਂਕਿ ਕਣਕ ਆਪਣੀ ਲਗਭਗ ਜਦੋਂ ਸੱਠ ਸੱਤਰ ਦਿਨ ਦੀ ਹੋ ਜਾਂਦੀ ਆ ਜਾਂ ਆਪਾਂ ਕਹੀਏ ਦੂਜੇ ਪਾਣੀ 'ਤੇ ਚਲੇ ਜਾਂਦੀ, ਤਾਂ ਉਦੋਂ ਜਿਹੜੀ ਫਾਸਫੋਰ ਤੱਤ ਆਪਾਂ ਜ਼ਮੀਨ 'ਚ ਦੇਣ ਦਾ ਆਪਾਂ ਨੂੰ ਕੋਈ ਬਹੁਤਾ ਜ਼ਿਆਦਾ ਲਾਭ ਨਹੀਂ ਹੁੰਦਾ। ਹਾਲਾਂਕਿ ਥੋੜ੍ਹਾ ਬਹੁਤ ਲਾਭ ਮਿਲਦਾ ਪਰ ਜ਼ਿਆਦਾ ਨਹੀਂ ਮਿਲਦਾ, ਕਿਉਂਕਿ ਉਸ ਟਾਈਮ 'ਤੇ ਜਿਹੜੀ ਆਪਣੀ ਜਿਹੜੀ ਡੀ ਏ ਪੀ ਖਾਦ ਹੁੰਦੀ, ਇਹਦਾ ਜਿਹੜੀ ਘੁਲਣ ਸ਼ਕਤੀ ਹੁੰਦੀ ਬਹੁਤ ਸਲੋਅ ਹੁੰਦੀ ਆ। ਜਿੱਦਾਂ ਬੈਂਟੋਨਾਈਟ ਸਲਫਰ ਹੁੰਦੀ ਆ, ਉੱਦਾਂ ਹੀ ਡੀ ਏ ਪੀ ਦਾ ਜਿਹੜਾ ਘੁਲਣਸ਼ੀਲ ਦਾ ਯਾਨੀ ਕਿ ਕੰਮ ਕਰਨ ਦਾ ਤਰੀਕਾ ਸਲੋਲੀ ਸਲੋਲੀ ਜਾਣੀ ਇਹਨੇ ਜ਼ਮੀਨ ਦੇ ਵਿੱਚ ਰਚਨਾ ਹੁੰਦਾ। ਹਾਲਾਂਕਿ ਜਿਹੜੀ ਆਪਾਂ ਜ਼ਮੀਨ ਦੇ ਥੱਲੇ ਬਿਜਾਈ ਦੇ ਪਾ ਦਿੰਦੇ ਜਾਂ ਫਿਰ ਆਪਾਂ ਪਹਿਲੇ ਪਾਣੀ ਤੋਂ ਪਹਿਲਾਂ ਪਾ ਦਿੰਦੇ ਹਾਂ, ਉਹ ਜਿਹੜੀ ਡੀ ਏ ਪੀ ਇਸ ਟਾਈਮ ਤੱਕ ਜਿਹੜੀ ਸਹਿਜੇ ਸਹਿਜੇ ਯਾਨੀ ਕਿ ਜ਼ਮੀਨ 'ਚ ਰਚ ਕੇ ਅਤੇ ਆਪਣੀ ਜਿਹੜੀ ਫਸਲ ਨੂੰ, ਕਣਕ ਨੂੰ ਮਿਲ ਜਾਂਦੀ ਆ। ਜੇਕਰ ਹੁਣ ਆਪਾਂ ਜ਼ਮੀਨ 'ਚ ਛਿੱਟਾ ਦੇਵਾਂਗੇ, ਉਹਦਾ ਆਪਾਂ ਨੂੰ ਬਹੁਤਾ ਜ਼ਿਆਦਾ ਕੋਈ ਲਾਭ ਨਹੀਂ ਦੇਖਣ ਨੂੰ ਮਿਲਣਾ। ਇਹਦੇ ਨਾਲੋਂ ਬੈਟਰ ਹੈ ਕਿ ਆਪਣੇ ਕੋਲ ਦੋ ਦੋ ਆਪਸ਼ਨ ਹੈਗੇ ਆ, ਜਾਂ ਤਾਂ ਆਪਾਂ ਜ਼ੀਰੋ ਬਵੰਜਾ ਚੌਂਤੀ ਦੀ ਸਪਰੇਅ ਕਰ ਦਈਏ ਜਾਂ ਫਿਰ ਆਪਾਂ ਡੀ ਏ ਪੀ ਦਾ ਘੋਲ ਬਣਾ ਕੇ ਕਰ ਦਈਏ। ਹੁਣ ਇੱਥੇ ਸਵਾਲ ਵੀ ਡੀ ਏ ਪੀ ਦਾ ਘੋਲ ਕਿੰਨੇ ਕਿਲੋ ਤੱਕ ਆਪਾਂ ਕਰ ਸਕਦੇ ਹਾਂ? ਤਾਂ ਕਿਸਾਨ ਵੀਰੇ, ਇੱਥੇ ਤੁਸੀਂ ਦੋ ਤੋਂ ਢਾਈ ਕਿਲੋ ਤੁਸੀਂ ਡੀ ਏ ਪੀ ਲੈ ਸਕਦੇ ਹੋ ਜਾਂ ਘੋਲ ਬਣਾ ਲਓ ਇੱਕ ਦਿਨ ਪਹਿਲਾਂ ਇੱਕ ਕਿੱਲੇ ਦੇ ਹਿਸਾਬ ਨਾਲ। ਉਹਨੂੰ ਤੁਸੀਂ ਸਿਰਫ ਦਸ ਲੀਟਰ ਪਾਣੀ 'ਚ ਘੋਲਣਾ। ਇਹ ਨਹੀਂ ਕਈ ਵਾਰ ਆਪਾਂ ਦੋ ਲੀਟਰ ਪਾਣੀ ਪਾ ਕੇ ਇਹਦੇ ਵਿੱਚ ਡੀ ਏ ਪੀ ਘੋਲਤੀ ਅਤੇ ਚਲੋ ਆਪਣਾ ਘੋਲ ਤਿਆਰ ਹੋ ਗਿਆ, ਫਿਰ ਉਹਦਾ ਆਪਾਂ ਨੂੰ ਸੌ ਪਰਸੈਂਟ ਰਿਜ਼ਲਟ ਨਹੀਂ ਦੇਖਣ ਨੂੰ ਮਿਲਦਾ। ਇਹੀ ਕਾਰਨ ਹੁੰਦਾ ਕਿ ਸਪਰੇਅ ਆਪਾਂ ਕਿਸਾਨ ਵੀਰ ਕਰ ਲੈਂਦੇ ਆ, ਖਰਚਾ ਵੀ ਕਰ ਲੈਂਦੇ ਆ, ਪਰ ਥੋੜ੍ਹੀ ਜਿਹੀ ਅਣਗਹਿਲੀ ਆਪਾਂ ਵਰਤ ਜਾਂਦੇ ਕਿ ਆਪਾਂ ਜਿਹੜਾ ਘੋਲ ਬਣਾਉਣੇ, ਕਈ ਵਾਰ ਆਪਾਂ ਸੋਚਦੇ ਕਿ ਆਪਣੇ ਕੋਲ ਭਾਂਡਾ ਛੋਟਾ ਹੈ, ਤਾਂ ਉੱਥੇ ਆਪਾਂ ਨੂੰ ਇਸ ਚੀਜ਼ ਦੀ ਦਿੱਕਤ ਆ ਜਾਂਦੀ ਆ। ਅਤੇ ਕਿਸਾਨ ਵੀਰ ਥੋੜ੍ਹੇ ਪਾਣੀ ਦੇ ਵਿੱਚ ਜਿਹੜਾ ਘੋਲ ਬਣਾ ਲੈਂਦੇ, ਕਿਉਂਕਿ ਕਈ ਵਾਰ ਆਪਾਂ ਜ਼ਿਆਦਾ ਰਕਬੇ 'ਚ ਕਰਨੀ ਹੁੰਦੀ ਅਤੇ ਘੋਲ ਆਪਾਂ ਘੱਟ ਪਾਣੀ 'ਚ ਬਣਾਉਣੇ ਆ। ਤਾਂ ਜੇਕਰ ਤੁਸੀਂ ਦੋ ਕਿਲੋ ਡੀ ਏ ਪੀ ਘੋਲਣੀ ਤਾਂ ਘੱਟੋ ਘੱਟ ਦਸ ਲੀਟਰ ਪਾਣੀ ਦੇ ਵਿੱਚ ਇਹਨੂੰ ਜ਼ਰੂਰ ਘੋਲੋ। ਇਸ ਤੋਂ ਘੱਟ ਘੋਲੋਗੇ, ਹਾਂ ਘੁਲ ਜ਼ਰੂਰ ਜਾਊਗੀ, ਪਰ ਜਿਹੜਾ ਉਹਦਾ ਰਿਜ਼ਲਟ ਆਪਾਂ ਨੂੰ ਪ੍ਰੋਪਰ ਨਹੀਂ ਮਿਲਦਾ, ਕਿਉਂਕਿ ਇਹਨਾਂ ਨੂੰ ਘੁਲਣ ਵਾਸਤੇ ਜਿਹੜੇ ਆਪਾਂ ਥੋੜ੍ਹਾ ਜਿਹਾ ਕਹੀ ਵੀ ਜ਼ਿਆਦਾ ਮਾਤਰਾ ਦੇ ਵਿੱਚ ਆਪਾਂ ਜਿਹੜੀ ਚੀਜ਼ ਘੋਲਣੀ ਹੋਵੇ, ਉਹਨੂੰ ਘੋਲਣ ਵਾਸਤੇ ਵੀ ਜ਼ਿਆਦਾ ਪਾਣੀ ਦੀ ਜ਼ਰੂਰਤ ਹੁੰਦੀ ਆ। ਤਾਂ ਜਿੰਨਾ ਆਪਾਂ ਜ਼ਿਆਦਾ ਪਾਣੀ 'ਚ ਘੋਲਾਂਗੇ, ਓਨਾ ਰਿਜ਼ਲਟ ਜਿੰਨਾ ਆਪਾਂ ਨੂੰ ਜ਼ਿਆਦਾ ਦੇਖਣ ਨੂੰ ਮਿਲਦਾ। ਤੁਸੀਂ ਦੋ ਤੋਂ ਦੋ ਕਿਲੋ ਢਾਈ ਕਿਲੋ ਤੱਕ ਵੀ ਆਪਾਂ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਜਿਹੜਾ ਘੋਲ ਬਣਾ ਕੇ ਇੱਕ ਦਿਨ ਪਹਿਲਾਂ ਅਤੇ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਡੇਢ ਸੌ ਲੀਟਰ ਪਾਣੀ ਦੇ ਵਿੱਚ ਸਪਰੇਅ ਕਰ ਸਕਦੇ ਹਾਂ। ਇਹ ਤੁਸੀਂ ਆਪਣੀ ਕਣਕ ਦੇ ਘਾਟ ਦੇ ਹਿਸਾਬ ਨਾਲ, ਜੇ ਤਾਂ ਤੁਹਾਨੂੰ ਲੱਗਦਾ ਥੋੜ੍ਹੀ ਘਾਟ ਆ ਤਾਂ ਇੱਕ ਸਪਰੇਅ ਨਾਲ ਵੀ ਸਰ ਜੂਗਾ, ਜੇਕਰ ਆਪਾਂ ਦੋ ਵੀ ਕਰ ਦਾਂਗੇ ਤਾਂ ਉਹਦਾ ਵੀ ਕੋਈ ਡਰ ਨਹੀਂ, ਆਪਾਂ ਨੂੰ ਉਹਦਾ ਰਿਜ਼ਲਟ ਵਧੀਆ ਦੇਖਣ ਨੂੰ ਮਿਲੂਗਾ। ਅਤੇ ਇਹਦੇ ਨਾਲ ਆਪਾਂ ਇੱਕ ਕਿੱਲੋ ਡੇਢ ਕਿੱਲੋ ਤੱਕ ਯੂਰੀਆ ਜੇਕਰ ਐਡ ਕਰ ਦਾਂਗੇ ਤਾਂ ਆਪਾਂ ਨੂੰ ਹੋਰ ਜ਼ਿਆਦਾ ਰਿਜ਼ਲਟ ਦੇਖਣ ਨੂੰ ਵਧੀਆ ਮਿਲੂ। ਇੱਕ ਤਾਂ ਆਪਣੀ ਨਾਈਟ੍ਰੋਜਨ ਦੀ ਘਾਟ ਵੀ ਪੂਰੀ ਹੋ ਜੂ ਅਤੇ ਆਪਾਂ ਨੂੰ ਡੀ ਏ ਪੀ ਦੀ ਘਾਟ ਵੀ ਪੂਰੀ ਹੋ ਜੂਗੀ ਫਾਸਫੋਰਸ ਤੱਤ ਦੀ। ਤਾਂ ਇਹਦੇ ਨਾਲ ਆਪਾਂ ਨੂੰ ਜਿਹੜਾ ਅੱਗੇ ਜਾ ਕੇ ਬਹੁਤ ਵਧੀਆ ਜਿਹੜਾ ਚੰਗਾ ਰਿਜ਼ਲਟ ਦੇਖਣ ਨੂੰ ਮਿਲੂਗਾ। ਸੋ ਦੂਜਾ ਆਪਸ਼ਨ ਹੈਗਾ ਆਪਣਾ ਕੋਲ ਜ਼ੀਰੋ ਬਵੰਜਾ ਚੌਂਤੀ, ਤਾਂ ਉਹਨੂੰ ਵੀ ਆਪਾਂ ਦੋ ਢਾਈ ਕਿਲੋ ਤੱਕ ਜਿਹੜਾ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਡੇਢ ਸੌ ਲੀਟਰ ਪਾਣੀ ਜਿਹੜੀ ਸਪਰੇਅ ਕਰਕੇ ਜਿਹੜਾ ਇਹ ਡੀ ਏ ਪੀ ਦੀ ਘਾਟ ਪੂਰੀ ਕਰ ਸਕਦੇ। ਉਹਦੇ ਨਾਲ ਆਪਾਂ ਨੂੰ ਜਿਹੜਾ ਪੋਟਾਸ਼ ਤੱਤ ਵੀ ਐਕਸਟਰਾ ਮਿਲ ਜੂਗਾ। ਉਹਦੇ ਵਿੱਚ ਵੀ ਆਪਾਂ ਕਿਲੋ ਡੇਢ ਕਿਲੋ ਜਿਹੜੀ ਡੀ ਏ ਪੀ ਯਾਨੀ ਕਿ ਯੂਰੀਆ ਐਡ ਕਰਕੇ ਸਪਰੇਅ ਕਰ ਸਕਦੇ ਹਾਂ। ਇਸ ਤਰੀਕੇ ਨਾਲ ਜੇਕਰ ਤੁਸੀਂ ਕਰੋਗੇ, ਜਿੰਨਾ ਵੀ ਤੁਹਾਡੀ ਕਣਕ ਫਟਾਰਾ ਕਰ ਰਹੀ ਆ ਜਾਂ ਫਿਰ ਅਜੇ ਫਟਾਰਾ ਘੱਟ ਕੀਤਾ, ਤਾਂ ਉਹ ਫਟਾਰਾ ਹੋਰ ਵੱਧ ਕਰੂਗੀ, ਜਿਹੜਾ ਫਟਾਰਾ ਕੀਤਾ ਉਹ ਸ਼ਿਖਾਵਾਂ 'ਚ ਬਦਲ ਜੂਗਾ। ਤਾਂ ਇਸ ਨਾਲ ਜਿਹੜਾ ਅੱਗੇ ਜਾ ਕੇ ਆਪਣੇ ਝਾੜ 'ਤੇ ਬਹੁਤ ਜ਼ਿਆਦਾ ਆਪਾਂ ਨੂੰ ਫਰਕ ਦੇਖਣ ਨੂੰ ਮਿਲੂਗਾ। ਜੇਕਰ ਆਪਾਂ ਸਪਰੇਅ ਨਹੀਂ ਕਰਦੇ, ਡੀ ਏ ਪੀ ਦੀ ਘਾਟ ਰਹਿੰਦੀ, ਤਾਂ ਫਿਰ ਅੱਗੇ ਜਾ ਕੇ ਆਪਣੇ ਝਾੜ ਦੇ ਵਿੱਚ ਕਾਫੀ ਜ਼ਿਆਦਾ ਫਰਕ ਪੈ ਜਾਂਦਾ। ਤਾਂ ਜਦੋਂ ਡੀ ਏ ਪੀ ਦੀ ਘਾਟ ਹੁੰਦੀ ਤਾਂ ਫਿਰ ਆਪਣੀ ਜਿਹੜੀ ਫਸਲ ਦੂਜੇ ਤੱਤਾਂ ਨੂੰ ਵੀ ਜੜ੍ਹਾਂ ਰਾਹੀਂ ਜਾਂ ਪੱਤਿਆਂ ਰਾਹੀਂ ਨਹੀਂ ਲੈ ਪਾਉਂਦੀ, ਤਾਂ ਇਸ ਲਈ ਉਹਦੀ ਘਾਟ ਓਨਾ ਗਰੋਥ ਆਪਣੀ ਕਣਕ ਨੇ ਨਹੀਂ ਕਰਨੀ ਜਿੰਨ ਜੇਕਰ ਡੀ ਏ ਪੀ ਦੀ ਆਪਾਂ ਘਾਟ ਨਾ ਪੂਰੀ ਕੀਤੀ। ਤਾਂ ਤੁਸੀਂ ਇੱਕ ਜਾਂ ਦੋ ਸਪਰੇਆਂ ਕਰਕੇ ਡੀ ਏ ਪੀ ਦੀ ਘਾਟ ਸੱਠ ਤੋਂ ਸੱਤਰ ਦਿਨ ਦੇ ਵਿੱਚ ਜਦੋਂ ਮਰਜ਼ੀ ਕਰ ਸਕਦੇ ਜੇ। ਤਾਂ ਜੇਕਰ ਤੁਹਾਨੂੰ ਹੁਣ ਤੋਂ ਕਿਤੇ ਵੀ ਲੱਛਣ, ਪਹਿਲਾਂ ਵੀ ਛੋਟੀ ਕਣਕ 'ਤੇ ਵੀ ਲੱਛਣ ਨਜ਼ਰ ਆ ਰਹੇ ਆ, ਤਾਂ ਤੁਸੀਂ ਉੱਥੇ ਵੀ ਜਿਹੜਾ ਡੀ ਏ ਪੀ ਦੀ।